ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਆਪਾਂ ਗੱਲਬਾਤ ਕਰਾਂਗੇ ਪ੍ਰੀਤਮ ਸਿੰਘ ਸੇਖੋਂ, ਜਿਹੜੇ ਪਾਕਿਸਤਾਨ ਦੇ ਵਿੱਚ ਸ਼ਹੀਦ ਹੋਏ, ਪਰਮਜੀਤ ਸਿੰਘ ਪੰਜਵੜ, ਜਿਹੜੇ ਪਾਕਿਸਤਾਨ ਦੇ ਵਿੱਚ ਸ਼ਹੀਦ ਹੋਏ, ਤੇ ਹਰਮੀਤ ਸਿੰਘ PhD, ਜਿਹੜੇ ਪਾਕਿਸਤਾਨ ਵਿੱਚ ਸ਼ਹੀਦ ਹੋਏ। ਇਹਨਾਂ ਦੀਆਂ ਸ਼ਹੀਦੀਆਂ ਤੇ ਕਿੰਤੂ ਪਰੰਤੂ ਕਿਸ ਤਰ੍ਹਾਂ ਹੋ ਰਿਹਾ ਗਾ। ਤੇ ਦੋਸਤੋ, ਗੱਲਬਾਤ ਕਰਾਂਗੇ ਕਿ ਪਾਕਿਸਤਾਨ ਦੀ ISI ਅਤੇ ਭਾਰਤ ਦੀ RAW ਰਾ, ਇਹ ਮਿਲ ਕੇ ਜਦੋਂ ਵੀ ਕੋਈ ਗੇਮ ਖੇਡਦੇ ਨੇ ਤਾਂ ਉਹਦਾ ਨਿਸ਼ਾਨਾ ਸਿੱਖ ਹੀ ਬਣਦੇ ਨੇ। ਦੋਸਤੋ, ਅੱਜ ਆਪਾਂ ਗੱਲਬਾਤ ਕਰਾਂਗੇ ਕਿ ਅਸਲ ਦੇ ਵਿੱਚ ਭਾਰਤ ਤੇ ਪਾਕਿਸਤਾਨ ਆਪਸ ਵਿੱਚ ਸਿੱਧੇ ਦੁਸ਼ਮਣ ਨੇ ਜਾਂ ਫਿਰ ਇਹ ਚਾਲਾਂ ਖੇਡ ਕੇ ਲੋਕਾਂ ਨੂੰ ਬੁੱਧੂ ਬਣਾਉਣ ਲੱਗੇ ਹੋਏ ਨੇ। ਸਾਰੀ ਗੱਲਬਾਤ ਤੇ ਦੋਸਤੋ ਪੂਰਾ ਚਾਨਣਾ ਪਾਵਾਂਗੇ, ਵੀਡੀਓ ਦੇ ਅੰਤ ਤੱਕ ਬਣੇ ਰਹੋ, ਕਿਉਂਕਿ ਇਹ ਸਾਡੀ ਸਿੱਖੀ ਨਾਲ, ਸਾਡੇ ਜਾਂ ਆਪਾਂ ਕਹਿ ਸਕਦੇ ਹਾਂ ਕਿ ਅੰਦਰੂਨੀ ਗੱਲਾਂ ਦੇ ਨਾਲ ਮਿਲੀ ਹੋਈ ਗੱਲਬਾਤ ਕਰਨੀ ਹੈ ਇਹਦੇ 'ਚ। ਆਓ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਗੱਲਬਾਤ ਕਰਾਂਗੇ, ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਦਾ, ਪ੍ਰੀਤਮ ਸਿੰਘ ਸੇਖੋਂ ਜਿਹੜਾ ਸੀਗਾ, ਉਹ ਸਾਡੇ ਮਲੇਰਕੋਟਲੇ ਦੇ ਨਾਲ ਹੀ ਦੁੱਲਮਾ ਪਿੰਡ ਪੈਂਦਾ, ਉੱਥੇ ਦਾ ਸੀਗਾ ਔਰ ਬਹੁਤ ਹੀ ਮਤਲਬ ਪੜ੍ਹਿਆ ਲਿਖਿਆ ਨੌਜਵਾਨ ਸੀਗਾ ਔਰ ਅੰਗਰੇਜ਼ੀ ਦੇ ਉੱਤੇ ਉਹਦੀ ਪਕੜ ਸੀ ਜਿਹੜੀ ਬਹੁਤ ਮਜ਼ਬੂਤ ਸੀਗੀ। ਉਹਦੀ ਅੰਗਰੇਜ਼ੀ ਔਰ ਵਧੀਆ ਬੋਲਣ ਕਰਕੇ ਜਿਹੜਾ ਰਾਡੂ ਦਾ ਉਦੋਂ ਅਗਵਾ ਕੀਤਾ ਸੀਗਾ ਰਾਡੂ ਨੂੰ, ਉਹਦੇ 'ਚ ਮੇਨ ਮਤਲਬ ਜਿਹੜਾ ਪ੍ਰੀਤਮ ਸਿੰਘ ਸੇਖੋਂ ਦਾ ਰੋਲ ਸੀਗਾ, ਜਿਸ ਨੇ ਉਹਨੂੰ ਉੱਥੋਂ ਪਹਿਲਾਂ ਜਦੋਂ ਅਗਵਾ ਕੀਤਾ, ਫਿਰ ਕਾਰ ਦੇ ਵਿੱਚ ਉਹਨੂੰ ਮਨਾਉਣਾ, ਇੰਗਲਿਸ਼ ਦੇ ਵਿੱਚ ਆਪਦੇ ਸਾਰੇ ਇਤਿਹਾਸ ਬਾਰੇ ਜਾਣੂ ਕਰਾ ਕੇ ਉਹਨੂੰ ਜਿਹੜਾ ਆਪਣੇ ਨਾਲ ਸਹਿਮਤ ਕਰ ਲਿਆ ਸੀਗਾ, ਕਨਵਿੰਸ ਕਰ ਲਿਆ ਸੀ। ਇਹ ਸਾਰੀ ਪ੍ਰੀਤਮ ਸਿੰਘ ਸੇਖੋਂ ਕਰਕੇ ਹੋਈ। ਉਸ ਤੋਂ ਬਾਅਦ ਬੇਅੰਤ ਬੁੱਚੜ ਤੇ KPS Gill Butchar ਦੀ ਜੋੜੀ ਆ ਜਾਂਦੀ ਆ ਤੇ ਉਹ ਸਿੱਖ ਸੰਘਰਸ਼ ਦੇ ਪਿੱਠ ਵਿੱਚ ਛੁਰਾ ਮਾਰ ਕੇ ਤੇ ਉਹ ਗੱਦੀ ਤੇ ਕਾਬਜ਼ ਹੋ ਜਾਂਦੇ ਨੇ ਤੇ ਉਹਨਾਂ ਨੇ ਫਿਰ ਸਾਡਾ ਜਿਹੜਾ ਨੌਜਵਾਨਾਂ ਦਾ ਘਾਣ ਕੀਤਾ, ਤੁਹਾਨੂੰ ਪਤਾ ਹੀ ਹੈ। ਪਰ ਪ੍ਰੀਤਮ ਸਿੰਘ ਸੇਖੋਂ ਨੂੰ ਜਿਹੜਾ ਗੁਰਜੰਟ ਸਿੰਘ ਬੁੱਧ ਸਿੰਘ ਵਾਲੇ ਨੇ ਇਹ ਕਹਿ ਕੇ ਇੱਥੋਂ ਬਾਹਰ ਭੇਜ ਦਿੱਤਾ ਸੀਗਾ ਕਿ ਮੈਂ ਤਾਂ ਇੱਥੇ ਹੀ ਸ਼ਹੀਦ ਹੋਵਾਂਗਾ, ਪਰ ਤੁਹਾਡੀ ਪੰਥ ਨੂੰ ਅਜੇ ਵੀ ਲੋੜ ਪੈਣੀ ਆ, ਤੁਸੀਂ ਇੱਥੋਂ ਨਿਕਲ ਜਾਓ। ਤੇ ਉਹਨਾਂ ਨੂੰ ਉਹਨਾਂ ਨੇ ਅਮਰੀਕਾ ਕੱਢ ਦਿੱਤਾ ਸੀਗਾ, ਉਹ ਅਮਰੀਕਾ ਚਲਿਆ ਗਿਆ ਸੀਗਾ। ਸੋ ਦੋਸਤੋ, 5 ਸਾਲ ਅਮਰੀਕਾ ਰਹਿਣ ਤੋਂ ਬਾਅਦ ਇਹ ਪ੍ਰੀਤਮ ਸਿੰਘ ਸੇਖੋਂ ਨਹੀਂ ਟਿਕ ਸਕਿਆ, ਕਿਉਂਕਿ ਜਿਹਦੇ ਅੰਦਰ ਆਜ਼ਾਦੀ ਦੀ ਚੰਗਿਆੜੀ ਹੁੰਦੀ ਹੈ ਦੋਸਤੋ, ਉਹ ਉਬਾਲੇ ਮਾਰਦੀ ਹੁੰਦੀ ਹੈ, ਉਹ ਟਿਕਣ ਨਹੀਂ ਦਿੰਦੀ। ਉਹ ਉਸ ਤੋਂ ਬਾਅਦ ਫਿਰ ਪਾਕਿਸਤਾਨ ਆ ਜਾਂਦਾ, ਇਹ ਸੋਚ ਕੇ ਕਿ ਉੱਥੋਂ ਸੰਘਰਸ਼ ਨੂੰ ਚਲਾਉਣਾ ਜਿਹੜਾ ਸੌਖਾ ਹੈਗਾ, ਪਰ ਉੱਥੇ ਆ ਕੇ ਉਹ ਇਹਨਾਂ ਦੀਆਂ ਗੰਦੀਆਂ ਚਾਲਾਂ ਦੇ ਵਿੱਚ ਮਾਰਿਆ ਜਾਂਦਾ ਹੈ। ਦੋਸਤੋ, ਕੀ ਨੇ ਗੰਦੀਆਂ ਚਾਲਾਂ? ਮੈਂ ਤੁਹਾਨੂੰ ਥੋੜ੍ਹੇ ਜਿਹੇ ਸਬੂਤਾਂ ਦੇ ਨਾਲ ਗੱਲਬਾਤ ਦੱਸਣ ਦੀ ਕੋਸ਼ਿਸ਼ ਕਰਦਾ, ਜੇ ਤੁਸੀਂ ਸਮਝ ਸਕੇ ਤਾਂ। ਇਹਦੇ 'ਚ ਦੋਸਤੋ, ਇੱਕ ਡੇਲੀ ਉਮੀਦ ਨੂੰ ਜਿਹੜਾ ਇੰਟਰਵਿਊ ਦਿੱਤੀ ਜਾਂਦੀ ਆ ਪਾਕਿਸਤਾਨ ਦੇ ਇੱਕ ਮਤਲਬ ਆਗੂ ਵੱਲੋਂ। ਉਹ ਕਹਿੰਦਾ ਗਾ ਕਿ ਅਸੀਂ, ਉਹਦੀ ਰਿਪੋਰਟ ਕਹਿੰਦੀ ਆ ਕਿ ਰਾਅ ਦੇ ਮੁਖੀ ਨੂੰ ਅਸੀਂ ਕਿਹਾ ਸੀਗਾ ਕਿ ਸਾਡੀ ਪਰੰਪਰਾ ਦੇ ਤਾਂ ਪਰ ਇਹ ਖਿਲਾਫ ਹੈ, ਪਰ ਅਸੀਂ ਤੁਹਾਨੂੰ ਜਿਹੜੇ ਸਿੱਖ ਖਾੜਕੂ ਨੇ ਉਹ ਤੁਹਾਨੂੰ ਅਸੀਂ ਦੇ ਦਿੰਨੇ ਆ ਤੇ ਤੁਸੀਂ ਸਾਡੇ ਮੁਤਾਬਕ ਕੰਮ ਕਰੋ ਤੇ ਅਸੀਂ ਤੁਹਾਨੂੰ ਇਹ ਸਾਰੇ ਜਿਹੜੇ ਇੱਥੇ ਸਾਡੇ ਕੋਲ ਬੰਦੇ ਹੈਗੇ ਨੇ, ਇਹਨਾਂ ਨੂੰ ਅਸੀਂ ਤੁਹਾਡੇ ਹਵਾਲੇ ਕਰ ਦਿੰਨੇ ਆ। ਦੋਸਤੋ, ਇਹਦੇ 'ਚ ਹੋਰ ਵੀ ਤੁਹਾਨੂੰ ਮੈਂ ਇੱਕ ਦੋ ਗੱਲਾਂ ਦੱਸਦਾ। ਜਿਹੜਾ ਰਾਜੀਵ ਗਾਂਧੀ ਸੀਗਾ, ਰਾਜੀਵ ਗਾਂਧੀ ਜਿਸ ਦਿਨ ਮਾਰਿਆ ਜਾਂਦਾ ਹੈ, ਉਸ ਤੋਂ ਕੁਝ ਮਿੰਟ ਪਹਿਲਾਂ ਉਹ ਕਹਿੰਦਾ ਗਾ ਕਿ ਇਹ ਮਈ 1991 ਦੀ ਗੱਲ ਆ ਦੋਸਤੋ, ਉਹ ਕਹਿੰਦਾ ਗਾ ਕਿ ਕਸ਼ਮੀਰ ਬਾਰੇ ਸਾਡੀ ਸਹਿਮਤੀ ਤਾਂ ਬਣ ਹੀ ਗਈ ਸੀ, ਪਰ ਉਹ ਮਾਰਿਆ ਗਿਆ, ਯਾਨੀ ਕਿ ਜ਼ਿਆ ਉਲ ਹੱਕ ਕੁਝ ਦਿਨ ਪਹਿਲਾਂ ਮਾਰਿਆ ਗਿਆ ਸੀਗਾ ਜਹਾਜ਼ ਦੇ ਹਾਦਸੇ 'ਚ। ਤੇ ਨਹੀਂ ਕਹਿੰਦਾ ਸਾਡੀ ਇਹ ਗੱਲਬਾਤ ਸਾਰੀ ਸਿਰੇ ਚੜ੍ਹ ਚੁੱਕੀ ਸੀ। ਉਸ ਤੋਂ ਬਾਅਦ ਉਹ ਵੀ ਕੁਝ ਮਿੰਟਾਂ ਬਾਅਦ ਮਾਰਿਆ ਜਾਂਦਾ ਰਾਜੀਵ ਗਾਂਧੀ ਵੀ। ਤੇ ਉਸ ਤੋਂ ਬਾਅਦ ਦੋਸਤੋ, ਉਸ ਸਮੇਂ ਖਾੜਕੂ ਸਿੰਘਾਂ ਨੇ ਉੱਥੇ ਸ਼ਰਨ ਪਾਕਿਸਤਾਨ ਦੇ ਵਿੱਚ ਲੈ ਰੱਖੀ ਸੀਗੀ। ਤਾਂ ਦੋਸਤੋ, ਜਿਹੜੀ ਬੇਨਜ਼ੀਰ ਭੁੱਟੋ ਹੈ, ਉਹ ਵੀ ਇੱਕ ਜਗ੍ਹਾ ਤੇ ਕਹਿੰਦੀ ਹੈ, ਪਹਿਲਾਂ ਤਾਂ ਉਹਦਾ ਕਾਨੂੰਨ ਮੰਤਰੀ ਸੀਗਾ ਦੋਸਤੋ, ਉਹਨੇ ਰਾਜੀਵ ਗਾਂਧੀ ਨੂੰ ਸਿੱਖਾਂ ਦੀ ਜਿਹੜੇ ਪਾਕਿਸਤਾਨ ਦੇ ਵਿੱਚ ਰਹਿੰਦੇ ਸੀਗੇ ਉਹਨਾਂ ਦੀ ਸੂਚੀ ਦਿੱਤੀ ਸੀ ਤੇ ਉਹ ਸਾਰੇ ਦੇ ਸਾਰੇ ਭਾਰਤ ਦੇ ਹਵਾਲੇ ਕਰ ਦਿੱਤੇ ਸੀਗੇ, ਜਿਹਦੇ ਚੋਂ ਕੁਝ ਤਾਂ ਉੱਥੇ ਬਾਰਡਰ ਦੇ ਉੱਪਰ ਸ਼ਹੀਦ ਹੋ ਗਏ ਸੀਗੇ, ਕੁਝ ਨੂੰ ਭਾਰਤ ਦੇ ਪੰਜਾਬ ਦੇ ਵਿੱਚ ਆ ਕੇ ਸ਼ਹੀਦ ਕਰ ਦਿੱਤਾ ਗਿਆ ਸੀਗਾ। ਇਹ ਸਾਰੀ ਇਹਨਾਂ ਦੀ ਗੰਦੀ ਰਾਜਨੀਤੀ, ਅੰਦਰਲੀਆਂ ਜੋੜਾਂ ਤੋੜਾਂ ਕਰਕੇ ਜਾਂ ਸੌਦਿਆਂ ਕਰਕੇ ਹਮੇਸ਼ਾ ਸਿੱਖਾਂ ਦਾ ਹੀ ਘਾਣ ਕੀਤਾ ਗਿਆ। ਤਾਂ ਦੋਸਤੋ, ਬੇਨਜ਼ੀਰ ਫਿਰ ਉਸ ਤੋਂ ਬਾਅਦ ਇੱਕ ਵਾਰੀ ਯਾਦ ਕਰਾਉਂਦੀ ਆ, ਕਹਿੰਦੀ ਯਾਦ ਕਰੋ ਉਹ 1988 ਜਾਂ ਉਦੋਂ ਪਹਿਲਾਂ ਚੱਲ ਰਹੇ ਸੰਘਰਸ਼ ਦੇ ਵਿੱਚ ਜਦੋਂ ਕਹਿੰਦੀ ਮੈਂ ਕਹਿੰਦੀ ਆਪਣੇ ਕਾਨੂੰਨ ਮੰਤਰੀ ਦੇ ਰਾਹੀਂ ਜਿਹੜੇ ਸਿੱਖ ਖਾੜਕੂਵਾਦ ਵਾਲੇ ਬੰਦੇ ਸੀਗੇ, ਉਹ ਕਹਿੰਦੀ ਮੈਂ ਰਾਜੀਵ ਗਾਂਧੀ ਦੇ ਹਵਾਲੇ ਕੀਤੇ ਸੀਗੇ। ਉਹ ਕਹਿੰਦੀ ਭੁੱਲ ਗਏ ਗੱਲਾਂ ਨੂੰ ਤੁਸੀਂ? ਕਹਿੰਦੀ ਉਹ ਭੁੱਲ ਗਏ 1988 ਦੇ ਵਿੱਚ ਸੰਘਰਸ਼, ਸਿੱਖ ਸੰਘਰਸ਼ ਜਿਹੜਾ ਸਿਰੇ ਸੀ, ਉਹਨੂੰ ਖਤਮ ਕਰਨ ਦੇ ਵਿੱਚ ਮੇਰਾ ਰੋਲ ਹੈ। ਇਹ ਦੋਸਤੋ ਬੇਨਜ਼ੀਰ ਭੁੱਟੋ ਦੀ ਇੰਟਰਵਿਊ ਜਾਂ ਸਪੀਚ ਦੇ ਲਫ਼ਜ਼ ਮੈਂ ਤੁਹਾਨੂੰ ਦੱਸ ਰਿਹਾ ਗਾ। ਤਾਂ ਦੋਸਤੋ, ਉਸ ਤੋਂ ਬਾਅਦ ਜਿਹੜਾ ਬਿਲਾਵਲ ਭੁੱਟੋ ਸੀਗਾ, ਉਹਦਾ ਬੇਟਾ, ਉਹ ਜਦੋਂ ਭਾਰਤ ਆਉਂਦਾ ਹੈ ਤਾਂ ਉਹਦੇ 2 ਦਿਨ ਬਾਅਦ ਹੀ ਪਰਮਜੀਤ ਸਿੰਘ ਪੰਜਵੜ ਸ਼ਹੀਦ ਕਰ ਦਿੱਤਾ ਜਾਂਦਾ ਹੈ। ਦੋਸਤੋ, ਮੇਰਾ ਕਹਿਣ ਤੋਂ ਭਾਵ ਕੀ ਆ ਕਿ ਸਾਡੇ ਜਿਹੜੇ ਨੌਜਵਾਨ ਉਦੋਂ ਗਰਮ ਦਲੀਏ ਸੀਗੇ, ਖਾੜਕੂ ਸੀ, ਉਹਨਾਂ ਨੂੰ ਜਾਂ ਤਾਂ ਇਹ ਲੱਗਦਾ ਸੀਗਾ ਕਿ ਪਾਕਿਸਤਾਨ ਸਾਡੀ ਸੱਚੇ ਦਿਲੋਂ ਮਦਦ ਕਰਦਾ ਹੈ, ਜਾਂ ਕੋਈ ਹੋਰ ਉਹਨਾਂ ਕੋਲ ਰਸਤਾ ਨਹੀਂ ਸੀਗਾ, ਉਹ ਉਹਨਾਂ ਤੇ ਭਰੋਸਾ ਕਰ ਲੈਂਦੇ ਸੀਗੇ, ਪਰ ਉਹਨਾਂ ਨੇ ਹਮੇਸ਼ਾ ਹੀ ਜਿਹੜਾ ਸਾਡਾ ਘਾਣ ਕੀਤਾ, ਸਾਡੇ ਨਾਲ ਦਗਾ ਕਰਕੇ ਸਾਡੇ ਉਹਨਾਂ ਨੌਜਵਾਨ ਹੀਰਿਆਂ ਨੂੰ, ਜਿਹੜੇ ਉਸ ਸਮੇਂ ਬਹੁਤ ਹੀ ਚੜ੍ਹਦੀ ਕਲਾ ਵਾਲੇ ਜਾਂ ਆਪਾਂ ਕਹਿ ਲਓ ਕਿ ਮੂਹਰਲੀਆਂ ਸਫਾਂ ਵਾਲੇ ਆਗੂ ਸੀਗੇ, ਖਾੜਕੂ ਸੀਗੇ, ਉਹਨਾਂ ਨੂੰ ਭਰੋਸੇ ਦੇ ਵਿੱਚ ਲੈ ਕੇ, ਕਿਉਂਕਿ ਸਭ ਤੋਂ ਮਾੜੀ ਗੱਲ ਦੋਸਤੋ, ਮੈਂ ਹਮੇਸ਼ਾ ਕਹਿਣਾ ਹੁੰਦਾ, ਕਿਸੇ ਨਾਲ ਭਰੋਸੇ ਦੇ ਵਿੱਚ ਲੈ ਕੇ ਕਿਸੇ ਨਾਲ ਵਿਸ਼ਵਾਸਘਾਤ ਕਰਨਾ ਸਭ ਤੋਂ ਵੱਡਾ ਪਾਪ ਹੈ, ਕਿਉਂਕਿ ਕੋਈ ਬੰਦਾ ਤੁਹਾਡੇ ਤੇ ਭਰੋਸਾ ਕਰਕੇ ਤੁਹਾਡੇ ਘਰੇ ਆ ਜਾਂਦਾ ਤੇ ਤੁਸੀਂ ਉਹਨੂੰ ਆਪਦੇ ਘਰੇ ਮਰਵਾ ਦਿੰਦੇ ਹੋ, ਇਹਦੂੰ ਵੱਡਾ ਪਾਪ ਕੋਈ ਹੋ ਨਹੀਂ ਸਕਦਾ। ਇਹੋ ਪਾਪ ਪਾਕਿਸਤਾਨ ਦੀਆਂ ਏਜੰਸੀਆਂ ਨੇ ਸਾਡੇ ਖਾੜਕੂਆਂ ਨਾਲ, ਸਾਡੇ ਸਿੱਖਾਂ ਨਾਲ ਕੀਤਾ ਗਾ। ਇਹ ਕੋਈ ਮੇਰੇ ਕਹਿਣ ਦੀ ਗੱਲ ਨਹੀਂ, ਇਹ ਦੋਸਤੋ ਪਹਿਲਾਂ ਹੁੰਦਾ ਰਿਹਾ ਗਾ। ਪਰ ਅਸਲੀਅਤ ਦੇ ਵਿੱਚ ਮੈਂ ਤੁਹਾਨੂੰ ਇੱਕ ਗੱਲ ਹੋਰ ਵੀ ਦੱਸਣੀ ਚਾਹੁੰਦਾ ਕਿ ਜਦੋਂ 1984 ਵੇਲੇ ਸੰਤਾਂ ਵਾਲਾ ਜਿਹੜਾ ਟਾਈਮ ਸੀਗਾ, ਉਸ ਸਮੇਂ ਜਿਵੇਂ ਭਾਰਤ ਬਹੁਤ ਰੌਲਾ ਪਾਉਂਦਾ ਸੀਗਾ ਕਿ ਪਾਕਿਸਤਾਨ ਤੋਂ ਮਦਦ ਆਈ ਆ ਜੀ, ਪਾਕਿਸਤਾਨ ਤੋਂ ਭਿੰਡਰਾਂ ਵਾਲੇ ਹਥਿਆਰ ਲਿਆਉਂਦੇ ਸੀ, ਇਹ ਕਰਦੇ ਸੀ, ਉਹ ਸਾਰੀ ਝੂਠੀ ਗੱਲ ਸੀ। ਪਾਕਿਸਤਾਨ ਦਾ ਇੱਕ ਵੀ ਹਥਿਆਰ ਨਹੀਂ ਉੱਥੋਂ ਮਿਲਿਆ ਦਰਬਾਰ ਸਾਹਿਬ ਚੋਂ। ਸਾਰਾ ਜਿੰਨਾ ਅਸਲਾ ਮਿਲਿਆ ਉਹ ਭਾਰਤ ਦਾ ਹੀ, ਕੋਈ ਫੌਜ ਤੋਂ ਲੁੱਟਿਆ, ਕੋਈ ਪੁਲਿਸ ਤੋਂ ਲੁੱਟਿਆ ਜਾਂ ਕੋਈ ਹੋਰ ਇੱਧਰੋਂ ਉੱਧਰੋਂ ਕਰਕੇ ਕੀਤਾ ਹੋਇਆ ਸੀਗਾ। ਕਿਸੇ ਵੀ ਜਗ੍ਹਾ ਦੇ ਉੱਪਰ ਪਾਕਿਸਤਾਨ ਨੇ ਕੋਈ ਮਦਦ ਨਹੀਂ ਸੀ ਕੀਤੀ। ਸਿਰਫ ਜਾਂ ਅਫਵਾਹ ਸੀਗੀ ਜਾਂ ਭਾਰਤ ਜਾਣ ਬੁੱਝ ਕੇ ਰੌਲਾ ਪਾਉਂਦਾ ਸੀ ਪ੍ਰੈਸ ਤੇ ਦੁਨੀਆ ਦੇ ਸਾਹਮਣੇ ਪਾਕਿਸਤਾਨ ਤੇ ਇਲਜ਼ਾਮ ਲਾਉਣ ਦੀ ਖਾਤਰ ਜਾਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਬਦਨਾਮ ਕਰਨ ਦੀ ਖਾਤਰ, ਜਦੋਂ ਕਿ ਅਸਲੀਅਤ ਦੇ ਵਿੱਚ ਕੁਝ ਵੀ ਐਸਾ ਨਹੀਂ ਸੀਗਾ। ਪਰ 84 ਜਦੋਂ ਵਾਪਰ ਜਾਂਦਾ ਹੈ, ਉਸ ਤੋਂ ਬਾਅਦ ਜਿਹੜੇ ਖਾੜਕੂ ਸਿੰਘ, ਮੰਨ ਲਓ ਤੁਸੀਂ ਆਏ, ਜਿਨ੍ਹਾਂ ਨੇ ਦੁਬਾਰਾ ਸੰਘਰਸ਼ ਸ਼ੁਰੂ ਕੀਤਾ, ਉਹਨਾਂ ਨੂੰ ਕੁਝ ਨਾ ਕੁਝ ਅਸਲਾ ਜਿਵੇਂ ਉੱਥੋਂ ਲੈ ਆਉਣਾ, ਇਸ ਤਰ੍ਹਾਂ ਦੀਆਂ ਤਾਂ ਘਟਨਾਵਾਂ ਕੁਝ ਸਾਹਮਣੇ ਆਉਂਦੀਆਂ ਨੇ। ਪਰ ਜਿਹੜਾ ਜਿੰਨਾ ਵੱਡੇ ਲੈਵਲ ਤੇ ਕਹਿੰਦੇ ਹੁੰਦੇ ਸੀ ਉੱਥੇ ਜਿਹੜੀ ਟ੍ਰੇਨਿੰਗ ਦਿੱਤੀ ਜਾਂਦੀ ਹੈ ਜੀ, ਇਹ ਇੱਕਾ ਦੁੱਕਾ ਗੱਲਾਂ ਸੀਗੀਆਂ ਜਿਹੜੀਆਂ ਫੋਟੋਆਂ ਫੋਟੋਆਂ ਆ ਜਾਂਦੀਆਂ ਤੇ ਉੱਦਾਂ ਇਸ ਤਰ੍ਹਾਂ ਦਾ ਕਿਤੇ ਵੀ ਕਹਿੰਦੇ ਕੋਈ ਗੱਲ ਬਾਤ ਨਹੀਂ ਸੀਗੀ। ਪਰ ਸਾਡੇ ਜਿਹੜੇ ਇਹ ਆਗੂ ਸੀਗੇ, ਇਹ ਉਹਨਾਂ ਦੀਆਂ ਗੱਲਾਂ 'ਚ ਕਿਤੇ ਨਾ ਕਿਤੇ ਆ ਗਏ ਮੰਨ ਲਓ, ਇਹ ਤਾਂ ਹੁਣ ਉਹ ਜਾਣਦੇ ਨੇ ਜਾਂ ਪ੍ਰਮਾਤਮਾ ਜਾਣਦਾ। ਪਰ ਦੋਸਤੋ, ਜਿਹੜਾ ISI ਦਾ ਕਿਰਦਾਰ ਹੈ, ਉਹਦਾ ਇੱਕ ਆਪਦਾ ਹੀ ਸਾਬਕਾ ਮੁਖੀ ਕਹਿੰਦਾ ਜੇ ਸਰਕਸ ਦੇ ਵਿੱਚ ਕੰਮ ਕਰਨਾ ਤਾਂ ਦੋ ਘੋੜਿਆਂ ਤੇ ਸਵਾਰ ਤੁਹਾਨੂੰ ਹੋਣਾ ਸਿੱਖਣਾ ਪੈਣਾ, ਯਾਨੀ ਕਿ ਡਬਲਿੰਗ। ਕਹਿੰਦਾ ਜੇ ਤੁਸੀਂ ਮਤਲਬ ਇਸ ਲੜਾਈ ਦਾ ਹਿੱਸਾ ਬਣਨਾ ਤਾਂ ਤੁਸੀਂ ਡਬਲਿੰਗ ਕਰਨਾ ਜੇ ਸਿੱਖੋਗੇ, ਕਿਉਂਕਿ ਉਸਾਮਾ ਬਿਨ ਲਾਦੇਨ ਦੀ ਖਾਤਰ ਉਹਨੇ ਕਿਹਾ ਸੀਗਾ ਕਿ ਸਾਡੀ ਇਹ ਲਾਈਫ ਲਾਈਨ ਹੈ, ਤੇ ਉਹਨੂੰ ਜਾਣਬੁੱਝ ਕੇ ਇਹਨਾਂ ਨੇ ਆਪਦੇ ਕੋਲੇ ਰੱਖਿਆ ਹੋਇਆ ਸੀਗਾ। ਜਦੋਂ ਮਤਲਬ ਨਿਕਲ ਗਿਆ ਤਾਂ ਉਹਨੂੰ ਅਮਰੀਕਾ ਨੂੰ ਸੱਦ ਕੇ ਉਹਨਾਂ ਤੋਂ ਹੀ ਮਰਵਾ ਦਿੱਤਾ ਸੀਗਾ। ਸੇਮ ਇਸੇ ਤਰ੍ਹਾਂ ਹੀ ਸਾਡੇ ਖਾੜਕੂਆਂ ਨੂੰ ਪਹਿਲਾਂ ਵਰਤਣਾ ਜਿੰਨਾ ਟਾਈਮ ਲੋੜ ਹੈ, ਉਸ ਤੋਂ ਬਾਅਦ ਜਦੋਂ ਭਾਰਤ ਤੋਂ ਆਪਣੀਆਂ ਕੁਝ ਸ਼ਰਤਾਂ ਮਨਾਉਣੀਆਂ ਹੁੰਦੀਆਂ ਸੀਗੀਆਂ, ਆਪਣੀਆਂ ਗੱਲਾਂ ਮਨਾਉਣੀਆਂ ਹੁੰਦੀਆਂ ਤੀਆਂ, ਤਾਂ ਨਾਲ ਦੀ ਨਾਲ ਸਿੱਖਾਂ ਦੇ ਬੰਦਿਆਂ ਨੂੰ, ਸਿੱਖ ਖਾੜਕੂਆਂ ਨੂੰ ਜਾਂ ਜੋ ਵੀ ਆਗੂ ਹੁੰਦੇ ਸੀਗੇ, ਉਹਨਾਂ ਨੂੰ ਭਾਰਤ ਨੂੰ ਸੌਂਪ ਕੇ ਆਪਣਾ ਜਿਹੜਾ ਮਾਲ ਖਰੀਦਣਾ ਹੁੰਦਾ, ਜੋ ਵੀ ਉਹਨਾਂ ਨੇ ਆਪਣੇ ਸਮਝੌਤੇ ਦੇ ਤਹਿਤ ਕੋਈ ਚੀਜ਼ਾਂ ਲੈਣੀਆਂ ਹੁੰਦੀਆਂ, ਤਾਂ ਉਹ ਲੈ ਲੈਂਦੇ ਸੀਗੇ। ਮੈਂ ਇਹ ਕਹਿ ਸਕਦਾ ਕੁੱਲ ਮਿਲਾ ਕੇ ਕਿ ਪਾਕਿਸਤਾਨ ਦੀ ISI ਜਿਹੜੀ ਹੈਗੀ ਆ, ਉਹ ਸਿੱਖਾਂ ਨੂੰ ਵੇਚ ਕੇ ਭਰੋਸੇ 'ਚ ਪਹਿਲਾਂ ਲੈ ਲੈਣਾ, ਉਸ ਤੋਂ ਬਾਅਦ ਉਹਨਾਂ ਦਾ ਮੁੱਲ ਪਾ ਦੇਣਾ। ਇਹ ਤੋਂ ਬਾਅਦ ਕੋਈ ਵੀ ਜਿਹੜਾ ਮੈਂ ਕਹਿਣਾ ਕਿ ਸਾਡੇ ਬੰਦਿਆਂ ਦੇ ਨਾਲ ਕਿਸੇ ਤਰ੍ਹਾਂ ਦੀ ਉਹਦੀ ਹਮਦਰਦੀ ਜਾਂ ਕੋਈ ਮਦਦ ਕਰਨ ਵਾਲੀ ਗੱਲ ਕਿਤੇ ਵੀ ਦਿਖਾਈ ਨਹੀਂ ਦਿੰਦੀ। ਪਰ ਦੋਸਤੋ, ਸਾਡੇ ਇਹ ਦੋ ਤਿੰਨ ਹੀਰੇ ਇਸ ਤਰ੍ਹਾਂ ਦੇ ਨੇ ਜਿਹੜੇ ਪ੍ਰੀਤਮ ਸਿੰਘ ਸੇਖੋਂ ਦਾ ਘਾਟਾ ਪੂਰਾ ਨਹੀਂ ਹੋ ਸਕਦਾ। ਬੀਤ ਗਿਆ ਕੱਲ੍ਹ ਹੈ ਇਹ, ਪਰ ਦੋਸਤੋ, ਪ੍ਰੀਤਮ ਸਿੰਘ ਸੇਖੋਂ ਅਗਰ ਇਹ ਪਾਕਿਸਤਾਨੀ ਉਹਨੂੰ ਇਸ ਤਰ੍ਹਾਂ ਨਾ ਮਰਵਾਉਂਦੇ ਤਾਂ ਉਹ ਬੰਦਾ ਬਹੁਤ ਹੀ ਕਾਬਲ ਤੇ ਪੜ੍ਹਿਆ ਲਿਖਿਆ ਹੋਣ ਕਰਕੇ, ਤੇ ਮਤਲਬ ਕਾਬਲ ਵੀ ਸੀ, ਪੜ੍ਹਿਆ ਲਿਖਿਆ ਵੀ ਸੀ, ਇੰਗਲਿਸ਼ ਵੀ ਬੋਲਦਾ ਸੀ ਤੇ ਨਾਲ ਉਹ ਕਾਰਵਾਈਆਂ ਵੀ ਕਰਦਾ ਸੀਗਾ, ਤੇ ਉਹ ਇਹਨਾਂ ਨੇ ਖਤਮ ਕੀਤਾ। ਪਰਮਜੀਤ ਸਿੰਘ ਪੰਜਵੜ ਹੁਣ ਖਤਮ ਕੀਤਾ, ਜਿਹੜਾ ਪ੍ਰੀਤਮ ਸਿੰਘ ਸੇਖੋਂ ਤੋਂ ਬਾਅਦ ਇਹ ਆਪਣਾ ਹਰਮੀਤ ਸਿੰਘ PhD ਬਣਿਆ ਸੀਗਾ ਲਿਬਰੇਸ਼ਨ ਫੋਰਸ ਦਾ ਮੁਖੀ, ਉਹਦਾ ਖਾਤਮਾ ਕੀਤਾ। ਸੋ ਦੋਸਤੋ, ਇਹ ਕਿਸੇ ਵੀ ਤਰ੍ਹਾਂ ਮੈਂ ਮਤਲਬ ਪਾਕਿਸਤਾਨ ਦੇ ਲੋਕਾਂ ਤੇ ਜਾਂ ਕੌਮ ਦੇ ਉੱਪਰ ਕੋਈ ਇਲਜ਼ਾਮ ਨਹੀਂ ਲਾ ਰਿਹਾ, ਮੈਂ ਸਿਰਫ ਇਹਨਾਂ ਏਜੰਸੀਆਂ ਬਾਰੇ ਕਹਿ ਰਿਹਾ ਜਿਹੜੀਆਂ ਏਜੰਸੀਆਂ ਕਿਸੇ ਦੀਆਂ ਵੀ ਸਕੀਆਂ ਨਹੀਂ ਹੈਗੀਆਂ। ਇਹ ਸਿਰਫ ਆਪਣੇ ਮਤਲਬ ਕੱਢ ਕੇ, ਇਹਨਾਂ ਬਾਰੇ ਇਹ ਵੀ ਕਿਹਾ ਜਾਂਦਾ, ਇਹ ਖੁਦ ਆਪਣੇ ਬੰਦੇ ਜਿਹੜੇ ਇਹਨਾਂ ਨੇ ਕੋਈ ਟਾਰਗੇਟ ਲਈ ਭੇਜੇ ਹੁੰਦੇ ਨੇ ਦੂਜੇ ਦੇਸ਼ 'ਚ, ਇਹ ਉਹਨਾਂ ਨੂੰ ਵੀ ਆਪਦੇ ਬੰਦਿਆਂ ਤੋਂ ਹੀ ਮਰਵਾ ਦਿੰਦੀਆਂ ਨੇ ਏਜੰਸੀਆਂ। ਇਹ ਅਸਲੀਅਤ ਹੈ। ਮੈਂ ਜਿਵੇਂ ਪਹਿਲਾਂ ਤੁਹਾਨੂੰ ਕਿਹਾਗਾ, ਇਹ ਮੈਂ ਕੋਈ ਕੋਲੋਂ ਬਣਾ ਕੇ ਗੱਲ ਨਹੀਂ ਕਹਿ ਰਿਹਾ, ਇਹ ਅਸਲੀਅਤ ਹੈ। ਇਹਨਾਂ ਦੇ ਫਿਰ ਕੋਈ ਨਾ ਕੋਈ ਕਈ ਵਾਰੀ ਬੋਲ ਪੈਂਦੇ ਨੇ ਜਦੋਂ ਉਹ ਦੱਸਦੇ ਨੇ, ਤੇ ਜਿਵੇਂ ਖੁੱਲ੍ਹੇ ਭੇਦ ਕਿਤਾਬ ਦੇ ਵਿੱਚ ਉਸ ਸਮੇਂ ਦੇ ਮੁਖੀ ਨੇ ਦੱਸੀਆਂ ਨੇ ਸਾਰੀਆਂ ਗੱਲਾਂ ਕਿ ਸਾਡੇ ਬੰਦੇ ਜਦੋਂ ਟਾਰਗੇਟ ਪੂਰਾ ਹੋ ਜਾਂਦਾ, ਸਾਡੇ ਕੰਮ ਦਾ ਨਹੀਂ ਰਹਿੰਦਾ, ਤਾਂ ਕਿ ਉਹ ਕੱਲ੍ਹ ਨੂੰ ਕੋਈ ਗੱਲ ਓਪਨ ਨਾ ਕਰ ਦੇਵੇ, ਕਿਤੇ ਕੱਲ੍ਹ ਨੂੰ ਉਹ ਗੱਲ ਨੰਗੀ ਨਾ ਕਰ ਦੇਵੇ, ਸਾਡੇ ਉਦੋਂ ਬਾਅਦ ਵਾਲੇ ਬੰਦੇ ਭੇਜ ਕੇ ਉਹਨੂੰ ਖਤਮ ਕਰਵਾ ਦਿੰਦੇ ਆ। ਔਰ ਪਤਾ ਕਹਿੰਦਾ ਸਾਨੂੰ ਸਾਰਾ ਹੁੰਦਾਗਾ ਕਿ ਸਾਡਾ ਵੀ ਹਾਲ ਇਹੀ ਹੋਣਾ, ਪਰ ਸਿਸਟਮ ਐਸਾ ਗਾ ਕਿ ਉਹਦੇ 'ਚ ਬੰਦਾ ਜਦੋਂ ਉਲਝਿਆ ਹੁੰਦਾ ਬਾਹਰ ਨਿਕਲ ਨਹੀਂ ਸਕਦਾ। ਇਹ ਅਸਲੀਅਤ ਹੈ ਦੋਸਤੋ, ਪਰਮਜੀਤ ਸਿੰਘ ਪੰਜਵੜ ਤੇ ਪ੍ਰੀਤਮ ਸਿੰਘ ਸੇਖੋਂ, ਹਰਮੀਤ ਸਿੰਘ PhD ਦੇ ਅੰਤ ਦੀ, ਉਹਨਾਂ ਦੀਆਂ ਸ਼ਹੀਦੀਆਂ ਦਾ ਜਿਹੜਾ ਜਿਸ ਤਰ੍ਹਾਂ ਦਾ ਵੀ ਹੋਇਆ ਵਾਪਰਿਆ, ਉਹਦੇ ਲਈ ਜ਼ਿੰਮੇਵਾਰ ISI ਤੇ RAW ਰਾ, ਇਹ ਮੇਨ ਜ਼ਿੰਮੇਵਾਰ ਨੇ। ਦੋਸਤੋ, ਵੀਡੀਓ ਤੁਹਾਨੂੰ ਕਿਸ ਤਰ੍ਹਾਂ ਲੱਗੀ? ਵੀਡੀਓ ਨੂੰ ਲਾਈਕ ਸ਼ੇਅਰ ਕਰਿਓ ਤੇ ਤੁਹਾਡੀ ਆਪਾਂ ਅੱਜ ਕਰ ਦਈਏ ਧੰਨਵਾਦ। 2 ਦਿਨ ਹੋ ਗਏ, ਮੇਰਾ ਬੋਲ ਬਹੁਤ ਖਰਾਬ ਸੀ ਦੋਸਤੋ, ਮੇਰੇ ਤੋਂ ਬੋਲਿਆ ਨਹੀਂ ਜਾਂਦਾ। ਮੈਂ ਇਸ ਕਾਰਨ ਕਰਕੇ 2-3 ਦਿਨਾਂ ਦੀ ਚੱਜ ਨਾਲ ਵੀਡੀਓ ਵੀ ਨਹੀਂ ਬਣਾ ਸਕਿਆ। ਦੋਸਤੋ, ਮੈਂ ਕੱਲ੍ਹ ਇੱਕ ਵੀਡੀਓ ਪਾਈ ਸੀ, ਇੱਕ ਉਹ ਬਾਬਾ ਜਿਹੜਾ ਜੱਟਾਂ ਬਾਰੇ ਬਹੁਤ ਵੱਧ ਘੱਟ ਬੋਲਦਾ, ਉਹਦੇ ਬਾਰੇ ਵੀਡੀਓ ਪਾਈ ਸੀ। ਉਹਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ। ਹਰਭਜਨ ਸਿੰਘ ਜੀ ਵਾਹਿਗੁਰੂ ਜੀ ਲਿਖਦੇ ਨੇ, ਜੰਟਾ ਬਰਾੜ ਵਾਹਿਗੁਰੂ ਲਿਖਦੇ ਨੇ, ਹਰਜਿੰਦਰ ਸਿੰਘ ਸੋ ਪ੍ਰਾਊਡ, ਪਰਮਜੀਤ ਸਿੰਘ ਫਤਿਹ ਬੁਲਾਉਂਦੇ ਆ, ਬਲਜੀਤ ਰਟੋਲ ਇਹ ਵੀ ਫਤਿਹ ਬੁਲਾਉਂਦੇ ਆ, ਨਿਸ਼ਾਨ ਵੀ ਫਤਿਹ ਬੁਲਾਉਂਦਾ ਹੈ, ਇੰਦਰਜੀਤ ਸਿੰਘ ਸ਼ਾਨਦਾਰ ਲਿਖਦਾ ਹੈ, ਮੋਹਨ ਸਿੰਘ ਉੱਭੀ ਮੇਰਾ ਵੀਰ, ਉਹ ਵੀ ਕੰਗਰੇਟ ਕਰ ਰਿਹਾ। ਧੰਨਵਾਦ ਭਰਾਵੋ। ਮੋਹਨ ਜੀ ਸਲੂਟ, ਲੱਗੇ ਰਹੋ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।